Hello guys, welcome to my new vlog. ਸਵਾਗਤ ਕਰਦਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਬਾਕੀ ਸਾਡੀ ਵੀਡੀਓ ਹੁਣ ਫੇਰ ਆ ਗਈ ਇੱਕ ਬਿਜਲੀ ਚੋਰ। ਤੇ ਉਹ ਬਿਜਲੀ ਚੋਰ ਕਹਤਾ ਯਾਰ, ਦੂਜੀ ਬੈਂਕ ਮੁਲਾਜ਼ਮ। ਬਿਜਲੀ ਚੋਰ ਤੋਂ ਪਹਿਲਾਂ ਆਈ ਸੀ ਬੈਂਕ ਮੁਲਾਜ਼ਮ, ਹੁਣ ਵੀਡੀਓ ਸਾਡੀ ਫੇਰ ਆ ਗਈ ਆ। ਤੁਸੀਂ ਆ ਡਿਸਕ੍ਰਿਪਸ਼ਨ ਵਿੱਚ ਲਿੰਕ ਲਾਉਂਗਾ ਮੈਂ, ਤੁਸੀਂ ਜਾ ਕੇ ਚੈੱਕ ਕਰੋ ਤੇ ਚੈੱਕ ਕਰਕੇ ਵੇਖ ਕੇ ਦੱਸੋ ਕਿੱਦਾਂ ਦੀ ਬਣੀ ਆ। ਤੇ ਬਾਕੀ ਸਾਡੇ ਵੱਲੋਂ ਤਾਂ ਪਰਫੈਕਟ ਦਿੱਤਾ ਅਸੀਂ, ਸੌ ਪਰਸੈਂਟ ਪਰਫੈਕਟ ਦੇ ਦਿੱਤਾ ਐਤਕੀ ਵੀ ਵਧੀਆ ਬਣੇ ਤੇ ਵਧੀਆ ਬਣੀ ਵੀ ਆ। ਹੁਣ ਤੁਸੀਂ ਜਾ ਕੇ ਬਸ ਚੈੱਕ ਕਰੋ। ਹੁਣ ਸ਼ਾਮਾਂ ਪਈਆਂ ਤੇ ਵਲੌਗ ਕਰਤਾ ਚਾਲੂ।
Hello guys and welcome to new vlog.
ਹੈਂ ਇਹੀ ਵਲੌਗ ਕਹੀ ਜਾਂਦਾ। ਤੇ ਬਸ ਹੁਣ ਕਰਦੇ ਹਾਂ ਵਲੌਗ ਕੰਟੀਨਿਊ। ਸਵੇਰ ਦੀ ਵੀਡੀਓ ਐਡਿਟ ਕਰਨ ਡਿਆ ਸੀ ਇੰਦਰ, ਮੈਂ ਤੇ ਵਲੌਗ ਵੀ ਨਹੀਂ ਮਤਲਬ ਸਟਾਰਟ ਕੀਤਾ, ਹੁਣ ਸਟਾਰਟ ਕੀਤਾ ਵਾ। ਬਾਕੀ ਥੋੜ੍ਹੀਆਂ ਬਹੁਤੀਆਂ ਸਵੇਰ ਦੀਆਂ ਕਲਿੱਪਾਂ ਲਾਈਆਂ ਵਿੱਚ ਲਾ ਦੂੰਗਾ ਮੈਂ, ਤੇ ਜਾ ਕੇ ਵੇਖਿਓ। ਤੇ ਬਸ ਹੁਣ ਇਹ ਆ ਵੀ ਹੁਣ ਵੇਹਨੇ ਵੀ ਕੀ ਬਣਦਾ, ਕਿੰਨੇ ਚਿਰ ਚ ਕਿੰਨੇ ਵਿਊ ਹੁੰਦੇ ਆ। ਅੱਜ ਸਾਨੂੰ ਭਾਈ ਘੰਟਾ ਹੋਇਆ ਲੈ, ਇੱਕ ਘੰਟਾ ਹੋਇਆ ਤੇ ਤੀਹ ਪੈਂਤੀ ਵਿਊ ਹੋਈ ਆ ਇਹੀ। ਤੇ ਕੋਈ ਨਹੀਂ, ਕਰਦੇ ਆ ਵਲੌਗ ਨੂੰ, ਸ਼ਾਮੀ ਪਈਆਂ ਕੰਟੀਨਿਊ ਕਰਦੇ ਆ। ਤੇ ਆਉਂਦੇ ਆ ਆਪਣੇ ਬੰਦੇ ਬੰਦੇ ਟੀਮ ਦੇ, ਪੁੱਛਦੇ ਆ ਰਿਸਪੌਂਸ ਉਹਨਾਂ ਨੂੰ ਕਿੱਦਾਂ ਦੇ ਮਿਲੇ ਆ ਸਾਨੂੰ। ਤੇ ਜਿਹੜਾ ਬਾਹਰ ਗਏ ਆ, ਡਾਕਟਰ ਸਾਹਿਬ ਨੇ ਵੇਖਿਆ ਕਿਤੇ ਘਰੇ ਆਪਣੀ ਵੀਡੀਓ ਵੇਖੀ ਤਾਂ ਆਉਂਦੇ ਆ ਕਹਿਣ ਡਿਆ ਬਹੁਤ ਵਧੀਆ ਬਣੀ। ਫੇਰ ਆਂਦਾ ਮੈਂ ਆਪਣੇ ਘਰੇ ਫੈਮਿਲੀ 'ਚ ਸੈਂਡ ਕੀਤੀ ਵੀਡੀਓ, ਉਹ ਵੀ ਕਹਿਣ ਡਿਆ ਸੈਂਡ ਕਰੋ, ਵੇਖਣੀਆਂ ਸਾਰੀਆਂ ਨਾ। ਚਲੋ ਵਧੀਆ ਹੋ ਗਿਆ ਵਾ, ਵਧੀਆ ਰਿਸਪੌਂਸ ਮਿਲਦਾ ਸਾਨੂੰ। ਤੇ ਚਲੋ ਠੀਕ ਆ, ਮਿਲਦਾ ਤੁਹਾਨੂੰ ਬਾਅਦ ਚ ਮੈਂ ਹੁਣ ਫਿਰ। ਕਰੋ ਦੇਸੀ ਜੁਗਾੜ ਸਵਾਰੀਆਂ ਵਾਲਾ ਤੇ ਪਰਾਲੀ ਲੈ ਕੇ ਜਾਣ ਡੇ। ਦੇਸੀ ਜੁਗਾੜ ਲਾਇਆ ਕਿ ਨੇ ਹੈਗਾ ਸਵਾਰੀਆਂ ਵਾਲਾ ਵਾ, ਪਹਾੜ ਉੱਤੇ ਮਤਲਬ ਪਰਾਲੀ ਲਾ ਕੇ ਖੜਨਦੇ ਆ। ਗਾਇਸ ਹੁਣ ਬੈਠੇ ਆ ਡਾਕਟਰ ਅੰਕਲ ਦੁਕਾਨ ਤੇ ਬਹੁਤ ਦਿਨਾਂ ਬਾਅਦ ਹੀ, ਕਿਉਂਕਿ ਅੰਕਲ ਗਿਆ ਦਵਾਈ ਦੇਣਾ।
ਉਹ ਉਹਦੀਆਂ ਕਿਸ਼ਤਾਂ ਮਾਂ ਭਰਨ।
ਨਹੀਂ ਸ਼ਾਇਦ ਅੱਜ ਮੈਂ ਵੇਖੀ ਡੇਢ ਡੇਢ ਕੁ ਕਰੋੜ ਦੀ ਹੈਗੀ।
ਆ ਵੀ ਨਾਲ ਹੀ ਆ ਮੇਰੇ ਦੋਵੇਂ ਜਣੇ।
ਆ ਤੇ ਉਹ ਤੇ ਰੂਬੀਕੌਨ ਦੀ ਕਿਸ਼ਤਾਂ ਹੀ ਮਸਾਂ ਭਰਨ ਡਿਆ ਹੋਣਾ।
ਚਲੋ ਕੋਈ ਨਹੀਂ, ਛੱਡੋ। ਤੇ ਹੁਣ ਅੰਕਲ ਹੁੰਦਾ ਵਾ ਤੇ ਫੇਰ ਅਸੀਂ ਜਾਂਦੇ ਬਾਹਰ ਤੁਰਨ ਫਿਰਨ। ਬਾਕੀ ਵੀਡੀਓ ਤੁਹਾਨੂੰ ਅੱਗੇ ਵੀ ਦੱਸਿਆ ਆ ਗਈ ਆ। ਤੇ ਕਰੋ ਪਿਆਰ ਪਿਊਰ ਵੀਡੀਓ ਨੂੰ, ਦੋ ਲਾਈਕ ਸਬਸਕ੍ਰਾਈਬ ਸ਼ੇਅਰ ਕਰੋ। ਤੂੰ ਕਹਿਣਾ ਚਾਹੁੰਦਾ?
ਮੈਂ ਇਹੋ ਕਹਿਣਾ ਚਾਹੁੰਦਾ ਵੀ ਵੀਡੀਓ ਥੋੜੇ ਟਾਈਮ ਤੱਕ ਨਵੀਂ ਵੀ ਪਾਵਾਂਗੇ, ਠੀਕ ਹੈ, ਤੇ ਉੱਤੇ ਤਿਆਰੀ ਚੱਲਣ ਦੀ ਆ ਤੇ ਤੁਸੀਂ ਇਹਨੂੰ ਪਿਆਰ ਦਿਓ।
ਹੂੰ
ਜਿਵੇਂ ਇਹ ਵੀਡੀਓ ਆ ਗਈ ਨਾ ਤਾਂ ਉਸੇ ਵੇਲੇ ਸਮਝੋ ਵੀ ਸਾਡੀ ਅਗਲੀ ਤੇ ਫੋਕਸ ਪੂਰਾ ਹੋ ਰਿਹਾ, ਅਗਲੀ ਵੀ ਫਿਰ ਧਿਆਨ ਹੁੰਦਾ ਵੀ ਯਾਰ ਇਹ ਪੈ ਗਈ, ਹੁਣ ਅਗਲੀ ਵੀ ਬਣਾਉਣ ਦੀ ਕੋਸ਼ਿਸ਼ 'ਚ ਲੱਗੇ ਆ, ਠੀਕ ਹੈ। ਉਹ ਵੀ ਹੁਣ ਥੋੜੇ ਟਾਈਮ ਤੱਕ ਪਾਵਾਂਗੇ, ਮਤਲਬ ਹਫ਼ਤੇ ਕੁ ਤੱਕ ਉਹ ਵੀ ਅਪਲੋਡ ਕਰਾਂਗੇ। ਹਜੇ ਉੱਤੇ ਸੋਚਣ ਦਾ ਕਿ ਕਿੱਦਾਂ ਕਿੱਦਾਂ ਸੈੱਟ ਬੈਟ ਕਰਨਾ ਕੰਮ, ਠੀਕ ਆ।
ਹੂੰ ਤੇ ਚਲੋ ਕੋਈ ਨਹੀਂ, ਹੁਣ ਘੜੀ ਤੇ ਬਹਿ ਕੇ ਗੱਲਾਂ ਬਾਤਾਂ ਹੀ ਕਰਦੇ। ਜਦੋਂ ਅੰਕਲ ਆ ਜਾਊਗਾ ਤੇ ਉਦੋਂ ਫਿਰ ਅਸੀਂ ਉੱਠ ਕੇ ਬਾਹਰ ਚਲੇ ਜਾਣਾ ਤੇ ਬਾਹਰ ਤੁਰ ਫਿਰ ਲਵਾਂਗੇ, ਨਾਲੇ ਬਾਹਰੋਂ ਵੇਖ ਲਾਂਗੇ ਇੱਕ ਅੱਧਾ ਰਿਵਿਊ ਕੋਈ ਮਿਲ ਜੇ ਕਿਸੇ ਦਾ। ਅਜੇ ਤਾਂ ਨਹੀਂ ਕੋਈ ਮਿਲਦਾ, ਮਤਲਬ ਵੀ ਤਾਂ ਆਪਣੀ ਜਾਣ ਪਛਾਣ ਵਾਲੇ ਵਧੀਆ ਰਿਵਿਊ ਦਿੰਦੇ ਆ। ਬਾਕੀ ਚਲੋ ਮਿਲਦੇ ਆ। ਨਾਲੇ ਅੰਕਲ ਦੇ ਗਾਹ ਗੂਹ ਦਾ ਟਾਈਮ ਹੋਇਆ ਵਾ, ਆ ਲੈਂਦੇ। ਆਂਟੀ ਉਹ ਦਵਾਈ ਦੇਣ ਗਏ ਜੀ, ਆ ਲਾਗੇ ਗਿਆ ਕਿਸੇ ਦਿਨ ਜਾਣਾ
ਚੱਲ ਆ ਉੱਥੇ
ਵੇਖੀ ਯਾਰ ਵੀਡੀਓ।
ਹੋ ਹੀ ਗਿਆ, ਦਸ ਮਿੰਟ ਹੋ ਗਏ, ਆਉਣੀ ਵਾਲੇ ਬਾਜੋ।
ਆਏ ਬਾਹਰ ਸੈਰ ਕਰਨ ਮੈਂ ਤੇ ਹੁਸਨ ਤੇ ਡੈਡੀ ਤੁਹਾਨੂੰ ਪਹਿਲਾਂ ਖਲੋਤੇ ਸੀ ਬਾਹਰ। ਸਾਨੂੰ ਦੱਸ ਕੇ ਨਹੀਂ ਆਏ ਤੁਸੀਂ, ਚੁੱਪ ਕਰਕੇ ਨਿਕਲ ਆਏ ਜੇ।
ਤੁਹਾਨੂੰ ਮੈਂ ਵੀਹ ਵਾਰੀ ਕਿਹਾ ਵੀ ਆ ਚੱਲੀਏ ਤੇ ਆਂਦਾ ਮੈਂ ਥੱਕਿਆ ਬੜਾ, ਮੈਂ ਨਹੀਂ ਆਣਾ।
ਮੈਨੂੰ ਕਿਹੜੇ ਵੇਲੇ ਕਿਹਾ ਤੂੰ?
ਤੈਨੂੰ ਵੀ ਕਿਹਾ ਮੈਂ ਆ ਚੱਲੀਏ ਬਾਹਰ ਤੇ ਤੂੰ ਵੀ ਫੋਨ ਵੇਖਣ ਡਿਆ।
ਮੈਂ ਉੱਥੇ ਵੇਖਣ ਡਿਆ, ਮੈਂ ਡੈਡੀ ਖਣੀ ਅੰਦਰ ਆ।
ਇਹਨਾਂ ਨੂੰ ਮੈਂ ਕਿਹਾ ਮੈਂ ਕਿਹਾ ਆਇਓ ਜਾ, ਮੈਂ ਘੁੰਮ ਫਿਰ ਆਈਏ ਬਾਹਰ ਤੇ ਕੂਏ ਕਹੇ ਨਹੀਂ, ਫਿਰ ਮੈਂ ਇਕੱਲਾ ਆ ਗਿਆ।
ਮੈਂ ਮੈਨੂੰ ਇਹੀ ਮੈਂ ਡੈਡੀ ਰੋਟੀ ਖਾਣ ਡਿਆ ਅੰਦਰ ਲੈ, ਮੈਨੂੰ ਤੇਰੀ ਕੋਈ ਨਹੀਂ।
ਨਹੀਂ ਉਹਦਾ ਬੰਦ ਕਰ।
ਮੈਂ ਡੈਡੀ ਰੋਟੀ ਖਾਣ ਡਿਆ ਵਾ, ਰੋਟੀ ਖਾਣ ਦੇ ਚੱਕਰ 'ਚ ਮੈਂ ਰਹਾ ਬਾਹਰ ਡਾਕਟਰ ਡਾਕਟਰ ਕੋ ਗਿਆ ਵਾ। ਇਹਨੂੰ ਕਹਿ ਨਹੀਂ ਡਿਆ ਮੈਂ ਡਾਕਟਰ ਕੋ ਗਿਆ ਹੋਣਾ ਵਾ।
ਆ ਅੰਕਲ ਕਹਿੰਦਾ, ਅੰਕਲ
ਤੇ ਮੈਂ
ਮੈਂ ਹੁਣ
ਕਹਿੰਦਾ
ਵੇਖਿਆ ਤੇ ਮੈਂ ਕਿਹਾ ਚੱਲ ਕੋਈ ਨਹੀਂ ਫਿਰ।
ਫਿਰ ਡੀਕਣਾ ਥੋੜੀ, ਮੈਂ ਆਉਣਾ ਸੀ ਬਾਹਰ ਤੇ ਮੈਂ ਕਿਹਾ
ਤੇ ਫਿਰ ਮੈਂ ਹੁਣ ਆ ਵੇਖ ਕੇ
ਅਸੀਂ ਤੇ ਬੜੇ ਚਿਰ ਦੇ ਬਾਹਰ ਖਲੋਤੇ, ਉਹ ਉਹਦੇ ਪਹਿਲਾਂ ਸਾਨੂੰ ਲੱਗ ਆ ਗਿਆ ਮੋਟਾ।
ਹੂੰ ਮੰਮੀ ਹੁਣ ਫੋਨ ਕਰਨ ਡਈ, ਕਹਿੰਦੀ ਰੋਟੀ ਖਾ ਲਓ ਆ ਕੇ। ਮੈਂ ਕਿਹਾ ਆਉਂਦੇ ਆ। ਮੈਂ ਕਿਹਾ ਉਹ ਕਹਿੰਦੀ ਤੁਹਾਡੇ ਨਾਲ, ਮੈਂ ਮੇਰੇ ਨਾਲ ਆਈ ਨਹੀਂ, ਮੈਨੂੰ ਕੀ ਪਤਾ ਕਿੱਥੇ। ਚਲੋ ਠੀਕ ਆ, ਹੁਣ ਕਰਦੇ ਆ ਗੱਲਾਂ ਬਾਤਾਂ ਦੋ ਚਾਰ ਤੇ ਫਿਰ ਜਾਂਦੇ ਆ ਘਰੇ। ਘਰੇ ਜਾ ਕੇ ਰੋਟੀ ਰਾਟੀ ਖਾ ਕੇ ਤੇ ਫੇਰ ਵਲੌਗ ਐਂਡ ਕਰਾਂਗੇ। ਨਾਲੇ ਉਹ ਵੇਖਨੇ ਨਾਟਕ ਜਿਹਾ ਵੇਖਣ ਵਾਲੇ ਸੌ ਹੋ ਗਿਆ ਅੱਜ। ਅੱਜ ਕਿੰਨੇ ਘੰਟੇ ਹੈ?
ਇੱਕ ਸੌ ਕੀ ਇੱਕ ਸੌ ਇੱਕ ਸਬਸਕ੍ਰਾਈਬਰ,
ਇੱਕ ਸੌ ਇੱਕ ਸਬਸਕ੍ਰਾਈਬ ਨਹੀਂ ਦੂਜਾ ਉਹ ਵਿਊ ਕਿੰਨੇ ਹੋ ਗਏ?
ਹੋਰ ਕੀ ਚਾਹੀਦਾ ਸਾਨੂੰ?
ਵਿਊ ਇੱਕ ਸੌ ਤੇ ਚੌਦਾਂ।
ਵਿਊ ਇੱਕ ਸੌ ਚੌਦਾਂ ਸੌ ਟੱਪ ਗਈ ਵੀਡੀਓ। ਰਾਤ ਰਾਤ ਦੋ ਸੌ ਤਾਰੀ ਦੀ ਉਹਦੇ ਚਾਚੇ ਦੀ ਗੱਲ ਸੁਣੋ, ਦੋ ਸੌ ਰਾਤ ਰਾਤ ਹੋਣੇ। ਚਲੋ ਵਧੀਆ ਗੱਲ ਹੈ, ਪਹਿਲੀ ਵਾਰ ਆਇਆ ਹੋਇਆ ਬਈ ਤਿੰਨਾਂ ਚੌਂ ਘੰਟਿਆਂ ਵਿੱਚ ਸਾਡੇ ਸੌ ਵਿਊ ਹੋਇਆ ਵਾ। ਭਾਵੇਂ ਵਲੌਗ ਵਾਲੇ ਚੈਨਲ ਨੂੰ ਲਾ ਲਈਏ ਤੇ ਭਾਵੇਂ ਇਸ ਚੈਨਲ ਨੂੰ ਲਾ ਲਈਏ, ਸਾਰਿਆਂ ਵਿੱਚ ਮਿਲਾ ਕੇ ਪਹਿਲੀ ਵਾਰ ਇਸ ਚੈਨਲ ਤੇ ਸਾਡੇ ਚਲੋ ਹੋਇਆ ਵਾ ਸੌ ਵਿਊ ਤੇ ਨਾਲ ਸਬਸਕ੍ਰਾਈਬਰ ਵੀ ਇੱਕ ਸੌ ਇੱਕ ਹੋ ਗਏ ਆ। ਵਧੀਆ ਹੋ ਗਿਆ, ਸਾਨੂੰ ਬਹੁਤ ਖੁਸ਼ੀ ਆ।